ਆ ਪਾ ਜੀ ਆਹ ਦੇਖੋ ਇਹ ਟ੍ਰੈਕਟਰਾਂ ਰਾਹੀਂ ਉੱਪਰ ਜਾਂਦੇ ਐ ਥੋੜੀ ਹੋਇਆ ਚਾਪਾ ਲਾਉਂਦੇ ਸੱਤ ਆ ਮਰੀ ਵਾ ਵਧੀਆ ਦਿਖਾ ਦੋਹਾਂ ਸਾਈਡਾਂ ਤੇ ਪਾਈ ਜੰਦਾ ਥੋੜੀ ਡਾਲੇ ਚੁੱਕੀ ਜਾਂਦਾ ਉਹ ਜੱਕ ਲਈ ਟਰਾਲੀਆਂ ਬਣਾਈਆਂ ਅੱਛਾ ਆ ਨੌਕਰਾਂ ਨੇ ਰੇਸ ਬਣਾਈਆਂ ਅੱਛਾ ਵਾਹ ਜੀ ਵਾਹ ਚਲੋ ਇੱਥੇ ਜਗਾਤੀ ਆਉਂਦੀਆਂ ਵਿੱਚ ਹਾਂਜੀ ਹਾਂਜੀ ਆਜਾ ਨਹੀਂ ਮਾਰਦੇ ਮੈਨੂੰ ਦੱਤਿਓਂ ਪਤਾ ਪਾਇਆ ਉਹ ਰਿਟਨ ਨੂੰ ਦੇ ਸਟੂਡੀਓ ਲੈ ਸਟੂਡੀਓ ਨਹੀਂ ਆਰੇ ਭਾਜੀ ਸਲਾਫਾਂ ਪਈਆਂ ਅੱਛਾ ਉਹਦਾ ਵੇਖੋ ਮੰਡੀ ਦੇ ਅੰਦਰ ਜਿਮ ਜਮ ਬਣਾਈ ਹੈ ਪਿੰਡ ਦੇ ਦਾ ਸਾਡੀ ਸਬਸਕਤ ਜੀ ਬਾਈਗਲ ਜਿੱਕਾ ਖਾਲਸਾ ਬਾਈਗਲ ਜਿੱਕੀ ਫਤਿਹ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮ ਐਲ ਏ ਹਲਕਾ ਜਨਾਲਾ ਮੈਂ ਹੱਸ ਫਲੇ ਬੌਰੀ ਪਿੰਡ ਹੈ ਸਾਡਾ ਬਿਲਕੁਲ ਲਾਸਟ ਵਾਲਾ ਪਿੰਡ ਹੈ ਇਸ ਪਿੰਡ ਦੇ ਚਾਰ ਚਫੇਰੇ ਬਹੁਤ ਪਾਣੀ ਆ ਤੁਹਾਨੂੰ ਵੈਸੇ ਹਰਿਆ ਭਰਿਆ ਦਿਸ ਰਿਹਾ ਲੱਥ ਗਿਆ ਬਹੁਤ ਪਾਣੀ ਲੱਥ ਵੀ ਗਿਆ ਪਤਾ ਜੇ ਵੀ ਪਾਣੀ 2-2 3-3 ਫੁੱਟ ਜਿਹੜਾ ਪਾਣੀ ਅਜੇ ਵੀ ਜ਼ਮੀਨ ਦੇ ਵਿੱਚ ਖੜਾ ਹੋ ਸਾਹਮਣੇ ਤੁਸੀਂ ਦੇਖੋ ਜਿਹੜਾ ਇੱਕ ਡਰੇਨ ਦਾ ਬੰਦ ਟੁੱਟਾ ਜਿਹੜਾ ਅਸੀਂ ਦੇਖ ਕੇ ਆਏ ਅੱਜ ਵੀ ਬਹੁਤ ਬਰਸਾਤ ਹੁੰਦੀ ਸੀਗੀ ਸਾਨੂੰ ਕੁਦਰਤ ਨੇ ਬਹੁਤ ਬੁਧੀਤਾਂ ਕਰੋਪੀ ਕੀਤੀ ਹੈ ਸਾਡੇ ਤੇ ਸਾਡੇ ਬਹੁਤ ਸਾਰੇ ਜਾਨਵਰ ਮੱਝਾਂ ਗਾਈਆਂ ਕੁੱਤੇ ਪਾਣੀ ਦੇ ਵਿੱਚ ਡੁੱਟ ਕੇ ਚਲੇ ਗਏ ਪਤਾ ਮੇਰਾ ਕਬੀਰ ਜਗਰੂਪ ਸਿੰਘ ਹੈ ਸਾਡਾ ਕਿਸਾਨ ਮੈਂ ਬਹੁਤ ਹਰਾਨ ਹੋਇਆ ਕਿ ਉਹਨੇ ਆਪਣੀਆਂ ਮੱਝਾਂ ਤੁਸੀਂ ਸ਼ਾਇਦ ਪਹਿਲੀਆਂ ਦਾ ਵੇਖੀਆਂ ਹੋਣਗੀਆਂ ਮੈਂ ਤਾਂ ਪਹਿਲੀ ਵਾਰ ਹੀ ਦੇਖ ਰਿਆ ਕਿ ਮੀਂਹ ਤੋਂ ਬਚਾਉਣ ਲਈ ਹੜ੍ਹ ਤੋਂ ਬਚਾਉਣ ਲਈ ਆਪਣੀਆਂ ਮੱਝਾਂ ਨੂੰ ਉਹਨੇ ਕੋਠੇ ਦੇ ਉੱਤੇ ਜਿਹੜਾ ਉਹ ਬੰਦੇ ਆ ਉਹਨੇ ਜਗਾੜ ਇਦਾਂ ਦਾ ਬਣਾਇਆ ਆਪਣਾ ਟਰੈਕਟਰ ਵੀ ਉੱਤੇ ਆ ਆਪਣੀਆਂ ਮੱਝਾਂ ਵੀ ਉੱਤੇ ਆ ਥੱਲੇ ਉਹ ਕੋ ਘੋੜੀਆਂ ਲੋਡ ਪੈਣ ਤੇ ਉਸੇ ਵਾਲੇ ਘੋੜੀਆਂ ਨੂੰ ਲੈ ਆਉਂਦਾ ਜਦੋਂ ਪਾਣੀ ਜ਼ਿਆਦਾ ਆ ਜਾਂਦਾ ਮੇਰਾ ਕਹਿਣ ਤੋਂ ਪਾਵੇ ਕਿ ਸਾਡੇ ਕਿਸਾਨ ਜਿਹੜੇ ਕਿੰਨੀ ਵੱਡੀ ਮੁਸੀਬਤ ਦਾ ਸਾਹਮਣਾ ਕਰਦੇ ਉਹ ਉਹਨਾਂ ਮੁਸੀਬਤਾਂ ਦਾ ਹੱਲ ਵੀ ਕੱਢ ਕੇ ਰੱਖਿਆ ਜੇ ਤੁਸੀਂ ਥੋੜਾ ਜਿਹਾ ਦੇਖ ਲੋਗੇ ਸਾਹਮਣੇ ਬੋਲੀ ਪਿੰਡ ਹਰ ਕੋਠੇ ਉੱਤੇ ਤਰਪਾਲ ਲੱਗੀ ਆ ਹਰ ਕੋਠੇ ਦੇ ਉੱਤੇ ਤੰਬੂ ਲੱਗਾ ਇੰਨਾ ਪਾਣੀ ਆ ਪਿੰਡ ਦੇ ਵਿੱਚ ਥੱਲੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸਭ ਸਭ ਲੋਕਾਂ ਨੇ ਉੱਤੇ ਜਿਹੜੇ ਕੋਠੇ ਉੱਤੇ ਵਿਚਾਰੇ ਦਾ ਐਸ਼ ਕੀਤੀ ਆ ਪਰ ਇਹਨੇ ਮੀਂਹ ਦੇ ਵਿੱਚ ਤੰਬੂ ਵੀ ਵਿਚਾਰੇ ਕੀ ਕਰਦੇ ਹੋਣਗੇ ਜਿੰਨਾ ਅੱਜ ਮੀਂਹ ਜੜਾ ਪਿਆ ਸੋ ਮੈਂ ਕਿਸਾਨਾਂ ਦੀ ਜ਼ਿੰਦਗੀ ਜਿਹੜੀ ਤੁਹਾਨੂੰ ਦਿਖਾਉਣੀ ਚਾਹੁੰਦਾ ਸੀਗਾ ਕਿ ਸਾਡਾ ਪੰਜਾਬ ਪੰਜਾਬ ਦੀ ਧਰਤੀ ਤੇ ਇਦਾਂ ਦੇ ਜੋਧੇ ਆ ਜਿਹੜੇ ਹਰ ਚੀਜ਼ ਦਾ ਹੱਲ ਕਢ ਲੈਂਦੇ ਆ ਜਿਹੜਾ ਹਰ ਮੁਸੀਬਤ ਚੱਲ ਲੈਂਦੇ ਆ ਜਿਹੜੇ ਹਰ ਮੁਸੀਬਤ ਨੂੰ ਉਸ ਮੁਸੀਬਤ ਦਾ ਕਿੱਦਾਂ ਸਾਹਮਣਾ ਕਰਨਾ ਉਹਦਾ ਹੱਲ ਕੱਢ ਲੈਂਦੇ ਆ ਸੋ ਮੈਂ ਵੀਰ ਦੇ ਗਰੂਪ ਨੂੰ ਵਧਾਈ ਦਿੰਦਾ ਉਹਦੇ ਬੜਾ ਵਧੀਆ ਜਿਹਾ ਅੱਗੇ ਕਿਸੇ ਨੇ ਆਪਣਾ ਫਾਰਮ ਹੌਸਪਟਲ ਹੋਣਾ ਪਏ ਆ ਵੀ ਜਗਰੂਪ ਸਿਆ ਕਿਸੇ ਨੇ ਵੀ ਕੋਈ ਬਣਾਉਣਾ ਇਹ ਮੇਰਾ ਵੀਰ ਆ ਗਿਆ ਜਗਰੂਪ ਇਹਨੇ ਆ ਸਿਸਟਮ ਜਿਹੜਾ ਬਣਾਇਆ ਮੈਨੂੰ ਬਹੁਤ ਵਧੀਆ ਲੱਗਾ ਜਿੱਦਨ 26 ਤਰੀਕ ਦਾ ਨੂੰ ਪਾਣੀ ਆਇਆ ਬਹੁਤ ਪਾਣੀ ਸੀ ਇੱਥੇ ਪਾੜੀ ਪਾਣੀ ਸੀਗਾ ਤੇ 28 29 ਤਰੀਕ ਨੂੰ ਮੈਨੂੰ ਭਾਈ ਬਲਦੇਵ ਸਿੰਘ ਵਡਾਲਾ ਜੀ ਮਿਲੇ ਜਿਹੜੇ ਕੀਰਤਨ ਕਰਦੇ ਤੁਨਬਾਸ ਆਏ ਸੀਗੇ ਤੋਂ ਉਹਨਾਂ ਨੇ ਮੈਨੂੰ ਇੱਕ ਸੁਝਾਅ ਦਿੱਤਾ ਕਹਿੰਦੇ ਤਾਲੀਆ ਸਾਹਿਬ ਆਪਾਂ ਦਾ ਵੀ ਤਾਂ ਦਾਦ ਕਿਤੇ ਖੜ ਨਹੀਂ ਸਕਦੇ ਪਰ ਤੁਸੀਂ ਜਦੋਂ ਪਿੰਡਾਂ 'ਚ ਜਾਂਦੇ ਹੋ ਆਪਣੇ ਕਿਸਾਨਾਂ ਨੂੰ ਆਪਣੇ ਮਜ਼ਦੂਰਾਂ ਨੂੰ ਬੇਨਤੀ ਕਰਿਆ ਕਰੋ ਕਿ ਜੇ ਉਹ ਟਰੈਕਟਰ ਲੈਂਦੇ ਆ ਜੇ ਉਹ ਕਾਰ ਲੈਂਦੇ ਆ ਉਹ ਨਾਲ-ਨਾਲ ਇੱਕ-ਇੱਕ ਜਿਹੜੀ ਆ ਕਿਸ਼ਤੀ ਵੀ ਬੇੜੀ ਵੀ ਬਣਾ ਕੇ ਰੱਖਣ ਆਪਣੇ ਘਰਾਂ ਦੇ ਵਿੱਚ ਪਤਾ ਨਹੀਂ ਕਿਦੋਂ ਐਮਰਜੈਂਸੀ ਲੋਡ ਪੈ ਜੇ ਸੋ ਹਰ ਬੰਦੇ ਨੂੰ ਇਦਾਂ ਹੀ ਸੋਚਣਾ ਚਾਹੀਦਾ ਕਿਉਂਕਿ ਆਪਾਂ ਰਾਵੀ ਦੇ ਕੰਢੇ ਤੇ ਆ ਕੁਦਰਤੀ ਮਾਤ ਪਤਾ ਨਹੀਂ ਕਿਦੋਂ ਆ ਜਾਏ ਕਿੱਥੇ ਆ ਜਾਏ ਇਹ ਤਾਂ ਕਿਤੇ ਵੀ ਆ ਸਕਦੀ ਪੰਜਾਬ 'ਚ ਪਤਾ ਨਹੀਂ ਕਿੱਥੇ ਪਚਾਲ ਆ ਜਾਣ ਕਿੱਥੇ ਤੂਫਾਨ ਆ ਜਾਣ ਕਿੱਥੇ ਗੜੇ ਪੈ ਜਾਣ ਕਿੱਥੇ ਸਾਰ ਇਦਾਂ ਪਾਣੀ ਆ ਜਾਏ ਪਰ ਉਹਦਾ ਹੱਲ ਜਿਹੜਾ ਹਮੇਸ਼ਾ ਹੀ ਆਪਣੇ ਦਿਮਾਗ ਦੇ ਵਿੱਚ ਸਾਨੂੰ ਰੱਖਣਾ ਚਾਹੀਦਾ ਜਿੱਦਾਂ ਜਗਰੂ ਵੀਰ ਨੇ ਰੱਖਿਆ ਕੰਨੀਆਂ ਸੋਹਣੀਆਂ ਮੱਝਾਂ ਜਿਹੜੀਆਂ ਜੇਕਰ ਥੱਲੇ ਲੈਂਦੀਆਂ ਇਹ ਪਾਣੀ ਦੇ ਵਿੱਚ ਸਾਰੀਆਂ ਖਰਾਬ ਹੋ ਜਾਣੀਆਂ ਸੀਗੀਆਂ ਸੋ ਮੈਂ ਇਹਦਾ ਇਹਦਾ ਸਪੈਸ਼ਲ ਦੇਖਣਾ ਜੋ ਮੈਨੂੰ ਪਤਾ ਲੱਗਾ ਕਿ ਮੱਝਾਂ ਜਿਹੜੀਆਂ ਕੋਠੇ ਦੇ ਬੰਦੀਆਂ ਤੇ ਮੈਂ ਕਿਹਾ ਕਮਾਲ ਆ ਵੀ ਨਸੀਬਤਾਂ ਪੈਂਦੀਆਂ ਵਾ ਸਾਡੇ ਬੰਦੇ ਮਸੀਬਤਾਂ ਦਾ ਵੀ ਹੱਲ ਕੱਢ ਲੈਂਦੇ ਆ ਸੋ ਤੁਹਾਨੂੰ ਸਤਿ ਵਧਾਈ ਤੁਸੀਂ ਇਹ ਬੇਜਬਾਨੇ ਆ ਹਾਂਜੀ ਹਾਂਜੀ ਆਪਾਂ ਭੇਜ ਗਏ ਸਾਨੂੰ ਠੰਡ ਲੱਗਦੀ ਐ ਹੁਣੇ ਕਿਸੇ ਨਾ ਕਿਸੇ ਨੇ ਸਾਨੂੰ ਚਾਹ ਪਿਆ ਦੇਣੀ ਆ ਪਰ ਜਦੋਂ ਇਹ ਡੁੱਬਦਾ ਜਾਂ ਇਹ ਪਾਣੀ ਚ ਖਲੋਂਦਾ ਇਹ ਬੇਜਬਾਨਾ ਆਪਾਂ ਨੂੰ ਕਹਿ ਨਹੀਂ ਸਕਦਾ ਉਹੀ ਆਪਣੇ ਬੇਜਬਾਨੇ ਜਨਮਦਾਬਾ ਦੇ ਇਹਨਾਂ ਸੋਚਦੇ ਹੋ ਤੁਹਾਨੂੰ ਇਸ ਗੱਲ ਦੀ ਵਧਾਈ ਆ ਬੰਦਿਆ ਬੰਦਾ ਤੇ ਵਿਚਾਰਾ ਪੀੜ ਹੁੰਦੀ ਆ ਤਾਂ ਕਹਿੰਦਾ ਕਿ ਮੈਨੂੰ ਆਹ ਦੇ ਦਿਓ ਜੀ ਆਹ ਦੇ ਇਹ ਪਛਾਦੇ ਬੋਲਦੇ ਥੋੜੇ ਆ ਹਾਂਜੀ ਹਾਂਜੀ ਇਹ ਤਾਂ ਪਾਣੀ ਤੋਂ ਜਿੱਦਾਂ ਦਾ ਪਾਣੀ ਆਇਆ ਕਿੰਨੇ ਡੰਗਰ ਡੁੱੜ ਗਏ ਬਹੁਤ ਸੇਵਾ ਕੀਤੀ ਆ ਹਾਂਜੀ ਹਾਂਜੀ ਇੰਨੇ ਨਾ ਜੋ ਪਿੰਡ ਤੋਂ ਕੋਈ ਜਨ ਬੰਦਾ ਜਾਂ ਕੋਈ ਆਥੇ ਪਸੇ ਜਾਣ ਵਾਲਾ ਇਹਨੇ ਟਰੈਕਟਰ ਦਾ 15000 ਦਾ ਤੇਰ ਫੁਕਾ 20000 ਦਾ ਨਾ ਦਾ ਵਧੀਆ ਵਧੀਆ ਇੱਕ ਇੱਕ ਜਾਨੇ ਨੂੰ ਇਹਨੇ ਕੱਢ ਕੇ ਬੋਲਦੇ ਜਾਂ ਜਿੱਥੇ ਜਾਣਾ ਉੱਥੇ ਪਹੁੰਚ ਜਾਓ ਬਾਜੀ ਉਹ ਬਾਬਾ ਬੜਾ ਸਾਫ ਕਰਾਉਂਦਾ ਬਾਜੀ ਸਾਹਿਬ ਬਾਬਾ ਪੁੱਡਾ ਸਾਬ ਜੀ ਦਾ ਘਰ ਆ ਗੁਰੂ ਦੀ ਨਗਰ ਆ ਰਾਸ ਕਰਾ ਕਰੋ ਬਾਬਾ ਪੁੱਡਾ ਸਾਹਿਬ ਸਾਡੇ ਤੇ ਕਿਰਪਾ ਕਰ ਸਾਨੂੰ ਸ਼ਕਤੀ ਬਖ ਦੇ ਸਮਝਦੇ ਇੱਕ ਦੀ ਗੱਲ ਸੋ ਮੈਂ ਤੁਹਾਡਾ ਪਤਾ ਜੀ ਫਾਰਮ ਵੇਖਣ ਆਇਆ ਸੀਗਾ ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਮੱਝਾਂ ਉੱਤੇ ਬੰਧੀਆਂ ਮੈਨੂੰ ਬਹਿਖਿਆ ਜਾ ਦੇ ਵੀ ਦੇਖ ਕੇ ਜੀ ਨਹੀਂ ਨਾ ਹੜਾ ਨੂੰ ਮੁੱਖ ਰੱਖਦੇ ਆਂ ਇਹ ਇਦਾਂ ਦਾ ਬਣਾਇਆ ਹੈਗਾ ਵੀ ਕੱਲ ਨੂੰ ਕੋਈ ਵੀ ਆਫਤ ਆ ਸਕਦੀ ਹੈ ਨਾ ਨਾ ਵਧੀਆ ਕੀਤਾ ਇਹ ਤੁਹਾਡੀ ਲੰਮੀ ਸੋਚ ਆ ਹਾਂਜੀ ਹਾਂਜੀ ਲੰਮੀ ਸੋਚ ਦਾ ਸਾਨੂੰ ਇਦਾਂ ਦਾ ਸਿਸਟਮ ਢਾ ਕੇ ਰੱਖਣਾ ਚਾਹੀਦਾ ਸਾਰਾ ਹਾਂਜੀ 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 ਕਿਉਂਕਿ ਕੁਦਰਤੀ ਆਫਤ ਤੇ ਪਤਾ ਨਹੀਂ ਕਿੱਥੇ ਆ ਜਾਏ ਤੁਸੀਂ ਤਾਂ ਚਲੋ ਬਿਲਕੁਲ ਆਵੀ ਦੇ ਕੰਡੇ ਤੇ ਆਂ ਇੱਧਰ ਤੇ ਪਾਣੀ ਆਉਂਦਾ ਕੁਦਰਤੀ ਆਫਤਾਂ ਕੀ ਪਤਾ ਕਿੱਥੇ ਪਹਹਾਲ ਆ ਜਾਣ ਕਿੱਥੇ ਕੀ ਆ ਜਾਏ ਕਿੱਥੇ ਕੀ ਹੋ ਜਾ ਤਾਂ ਨੂੰ ਬਹੁਤ ਵਧਾਈਆਂ ਜੀ ਮਾਦਾ ਸੱਚੇ ਬਾਦਸ਼ਾਹ ਤੁਹਾਡੀ ਉਮਰ ਲੰਮੀ ਹੋਵੇ ਕਦੇ ਤੁਹਾਡੇ ਇਹਨਾਂ ਬੇਜਵਾਨਿਆਂ ਦੀ ਇਹਨਾਂ ਮੱਜਾਂ ਦੀ ਉਮਰ ਲੰਮੀ ਕਦੇ ਇਹ ਤੰਦਰੁਸਤ ਰਹਿਣ ਤੁਸੀਂ ਇਹਨਾਂ ਦੀ ਸੇਵਾ ਕਰਦੇ ਰਹੋ